ਖੰਨਾ 'ਚ ਨੈਸ਼ਨਲ ਹਾਈਵੇ ਤੇ ਵੀਰਵਾਰ ਅੱਧੀ ਰਾਤ ਨੂੰ ਵੱਡਾ ਹਾਦਸਾ ਹੋਇਆ ਹੈ। ਇੱਥੇ ਬਿਹਾਰ ਅਤੇ ਯੂਪੀ ਤੋਂ ਲੇਬਰ ਲੈ ਕੇ ਆ ਰਹੀ ਬੱਸ ਨੂੰ ਪਿੱਛੇ ਤੋਂ ਤੇਜ਼ ਰਫ਼ਤਾਰ ਟਰਾਲੇ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦਿਆਂ ਬੱਸ ਕਰੀਬ 150 ਮੀਟਰ ਦੂਰ ਜਾ ਕੇ ਬਿਜਲੀ ਦੇ ਟਰਾਂਸਫਾਰਮਰ ਨਾਲ ਟਕਰਾ ਗਈ। ਹਾਦਸੇ 'ਚ 25 ਤੋਂ 30 ਮਜ਼ਦੂਰ ਜ਼ਖਮੀ ਹੋਏ ਨੇ। ਜ਼ਖਮੀਆਂ 'ਚ ਕੁਝ ਮਹਿਲਾਵਾਂ ਅਤੇ ਬੱਚੇ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਖੰਨਾ 'ਚ ਭਰਤੀ ਕਰਵਾਇਆ ਗਿਆ ਹੈ।
वहाँ गाड़ी रोका था, हम लोग सब उतारे रहे थे, सब लोग उतर गए थे, उसमें 5-6 लोग बच गए थे।
अच्छा।
तब तक एक बार बम जैसा किया तो आवाज़ किया,
अच्छा, पीछे से कुछ
पीछे से कर दिया। बस का बहुत रोकाई किया, फिर भी बस नहीं रुका, जाकर उधर आके पोल में लड़ गया।
अच्छा।
इस करके किसी का हाथ टूट गया है, किसी का पाँव टूट गया है, किसी का सर टूट गया है, फूट गया है। हमारा भी माथा में चोट लग गया है, दर्द है, ज़्यादा चोट लगा हुआ है।
कितने बंदे थे बस में लगभग?
लगभग बंदे इसमें थे 30।
ਵੀ ਜੀ ਅਸੀਂ ਹਸਪੀਟਲ 'ਚ ਬੈਠੇ ਸੀ, ਇੱਕਦਮ ਖੜਕੇ ਦੀ ਆਵਾਜ਼ ਆਈ ਬਿਜਲੀ ਦੇ, ਸਭ ਨੂੰ ਪਟਾਕੇ ਪਏ ਨੇ। ਜਦ ਦੇਖਿਆ ਜੀ ਬੱਸ ਖੰਭੇ ਦੇ ਵਿੱਚ ਫਸੀ ਪਈ ਹੈ, ਟਰੱਕ ਖੜਿਆ ਪਿਆ ਸੀ ਨਾਲ ਵੀ ਬੱਸ ਖੜੀ ਵੀ ਸੀ, ਟਰੱਕ ਬਹੁਤ ਤੇਜ਼ ਸੀ, ਇੱਕਦਮ ਦੋਨਾਂ ਦੀ ਟੱਕਰ ਵੱਜੀ। ਭਈਏ ਘੱਟ ਤੋਂ ਘੱਟ 20-25 ਸੀ ਜੀ। ਇਹ ਬਿਹਾਰ ਤੋਂ ਆ ਰਹੇ ਸੀ ਝੋਨਾ ਝੂਨਾ ਲਾਉਣ ਵਾਸਤੇ।
ਟਾਇਰ ਪੈਂਚਰ ਹੋ ਗਿਆ ਟਰੱਕ ਦਾ?
ਟਰੱਕ ਦਾ ਟਾਇਰ ਪੈਂਚਰ ਹੋ ਗਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖੋ ਜੀ, ਸੱਟਾਂ ਫੇਟਾਂ, ਸਾਰੇ ਬੰਦੇ ਜ਼ਖਮੀ ਨੇ ਜੀ, ਡਰਾਈਵਰ ਵੀ ਜ਼ਖਮੀ ਹੈ, ਸਾਰੇ ਜ਼ਖਮੀ ਨੇ ਜੀ। ਸਾਰਿਆਂ ਨੂੰ ਸਾਡੀ ਆਪਣੀ ਵੈਨ ਖੜੀ ਸੀ, ਸਾਰਿਆਂ ਨੂੰ ਚੱਕ ਚੱਕ ਕੇ ਅਸੀਂ ਸਿਵਲ ਹਸਪਤਾਲ 'ਚ ਲੈ ਕੇ ਗਏ ਹਾਂ।
ਇਹ ਜਿਹੜੀ ਬੱਸ ਇੱਕ ਮਹਾਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ। ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ, ਇਹਦੇ ਵਿੱਚ 20-25 ਬੰਦੇ ਜ਼ਖਮੀ ਹੋਏ ਨੇ। ਉੱਦਾਂ ਕੈਜੁਅਲਟੀ ਤੋਂ ਬਚਾਏ, ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਈ?
ਰੋਡ ਕਲੀਅਰ ਹੋ ਗਿਆ, ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ, ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੁਅਲਟੀ ਵਗੈਰਾ ਤਾਂ?
ਬਾਕੀ ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।